ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਵੀ ਮਿੱਤਰੋ, ਅੱਜ ਅਸੀਂ ਭਾਪੇ ਕੋਲੇ। ਚਲੋ ਚਲੋ ਅੰਦਰ। ਆਹ ਸਿਰ ਪਸਾਉਂਦੀ ਲੈ ਬਾਹਰ ਜਾਣ ਨੂੰ। ਲਾਉਨੇ ਅੱਜ ਡਾਈ ਡੂਈ ਬੱਚਿਆਂ ਪੱਠਿਆਂ ਦੇ। ਆ ਜਾ ਚੌਧਰੀ, ਪਹਿਲਾਂ ਕੋਟੀ ਲਈਏ। ਚੱਲ ਚੱਲ ਚੱਲ, ਸੈੱਟ ਦੇ ਡਾਂਗ ਦੇ।
ਚੱਲ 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 ਚੱਲ।
ਹੜਾ ਉਹ ਜਾ ਬੜਾ ਚੱਲੀ ਸੀ, ਚੱਲੀ ਸੀ, ਚੱਲੀ ਸੀ ਬਸ। ਚੱਲ, ਐਡੀ ਢੀਠ ਹੈ ਤਾਂ ਅੱਜ ਹੀ ਬਾਹਰ ਨਿਕਲੀ ਲੱਗਦਾ ਯਾਰ ਕਿ ਕਬੂਤਰ ਆ। ਅੱਜ ਹੀ ਨਿਕਲਿਆ ਫਿਰ, ਤਾਂ ਹੀ ਨਹੀਂ ਅੰਦਰ ਜਾਂਦਾ ਹੁਣ। ਉਹ ਜਾ ਵੜਾ ਅੰਦਰ, ਫੜ ਲਾ ਫੜ ਲਾ। ਚੱਲ ਸੈੱਟ ਇਹਨੂੰ ਪਹਿਲਾਂ ਤਾਂ ਵਾਲੇ ਦੇ ਲਾਉਣਾ, ਲਾਲ ਕੇ ਫਿਰ ਥੱਲੇ ਉਹਨਾਂ ਨੂੰ।
ਬੱਚਿਆਂ ਦੇ ਲਾਈਏ ਹੈ ਨਾ।
ਲਓ ਵੀ ਪਾਪਾ ਲਾਉਣ ਚੱਲਿਆ। ਜਿਹੜੇ ਜਾਲ 'ਚ ਬੱਚੇ, ਇਹਨਾਂ ਦੇ ਰੰਗ ਲਾਉਂਦੇ ਆ ਆਪਾਂ, ਡੱਬੇ, ਰੱਤੇ, ਚਿੱਟੇ, ਨੀਲੇ, ਕਾਲੇ। ਲਓ ਜੀ, ਬੱਚੇ ਫੜ ਕੇ ਨਾ ਇੱਥੇ ਪਾ ਦਿੰਨੇ ਆ ਇਹ 'ਚ ਜਾਲੀ 'ਚ, ਤੇ ਫਿਰ ਬਣਾਉਂਦੇ ਆਪਾਂ ਡਾਈ। ਡਾਈ ਦਾ ਸਮਾਨ ਉੱਧਰ ਪਿਆ ਵਾ। ਇਹਦੇ ਨਾਲ ਕੁੱਟਣਾ ਵਾ। ਆਹ ਲੈ ਕੇ ਚੱਲਦੇ ਆ ਪਲਾਸੀ ਜੀ, ਤੁਹਾਨੂੰ ਦਿਖਾਉਣਾ ਮੈਂ। ਹਾਈਡਰੋਜਨ ਪੱਥਰ ਡਾਈ, ਓ ਮਾਈ ਗॉड, ਸਿੰਗੀ ਪੱਥਰ ਡਾਈ, ਸਿੰਧੀ ਸਿੰਧੀ ਸਿੰਧੀ। ਦਿਖਾਉਣਾ ਬਾਈ ਤੁਹਾਨੂੰ ਪ੍ਰੋਜੈਕਟ ਕੀ ਹੈ ਇਹ। ਉੱਤੇ ਕਰੀਨਾ ਕਪੂਰ ਦੀ ਫੋਟੋ ਲੱਗੀ ਆ। ਆ ਲਓ, ਟਾਈਮ ਥੋੜੀ ਗਾ, ਇੰਨਾ ਕੀ ਹੈ ਪ੍ਰੋਜੈਕਟ ਦੇ ਵਿੱਚ। ਇਹਦੇ 'ਚ ਪਾਉਂਦੇ ਆ, ਕੱਲੇ ਬੱਚਿਆਂ ਦੀ ਲਾਉਣੀ ਆ। ਲਓ ਬਈ, ਪਾਪਾ ਕੁੱਟੀ ਜਾਂਦਾ ਹੁਣ ਡਾਈ। ਉਨੀ ਕੁ ਪਾ ਲਈ ਆਪਾਂ ਜਿੰਨੇ ਕੁ ਚਾਰ ਪੰਜ ਬੱਚੇ ਆ ਜਿਨ੍ਹਾਂ ਦੇ ਲਾਉਣੀ ਆ, ਪੰਜ ਛੇ ਆ। ਕੁੱਟ ਕੇ ਇਹਦੇ ਵਿੱਚ ਤੁਹਾਨੂੰ ਬਣਾਉਣੀ ਸਿਖਾਉਂਦੇ ਆ, ਦਿਖਾਉਂਦੇ ਆ ਕੀ ਕਿਵੇਂ ਕਰੀਦਾ ਪ੍ਰੋਜੈਕਟ ਸਾਰਾ, ਫਿਰ ਲਾਉਂਦੇ ਆ। ਲਓ ਜੀ, ਕੁੱਟ ਤਾਂ ਲਈ ਪੱਥਰ ਡਾਈ, ਹੁਣ ਪਾਉਂਦੇ ਇਹਦੇ 'ਚ ਹਾਈਡਰੋਜਨ ਤੇ ਉਦੋਂ ਬਾਅਦ ਇੱਕ ਪੁੜੀ ਸ਼ੈਂਪੂ ਦੀ ਕਲੀਨਿਕ ਪਲੱਸ। ਬਾਕੀ ਤੁਸੀਂ ਹੋਰ ਵੀ ਕੋਈ ਪਾ ਸਕਦੇ ਆ, ਵੈਸੇ ਕਲੀਨਿਕ ਪਲੱਸ ਵਧੀਆ ਰਹਿੰਦਾ, ਨਾਲੇ ਆਸਾਨੀ ਨਾਲ ਮਿਲ ਜਾਂਦਾ ਇਹ। ਪਾਲਾ ਪਾਲਾ ਚੌਧਰੀ ਥੋੜ੍ਹਾ ਆਹ ਪਾ ਦਿੰਦੇ ਆਪਾਂ ਸ਼ੈਂਪੂ। ਬਹੁਤ ਇੱਕ ਪੁੜੀ ਹੈ ਨਾ।
ਹੂੰ।
ਲਓ ਬਾਈ, ਜਾਲੀਆਂ ਖਿੱਚ ਕੇ ਉੱਧਰ ਲੈ ਕੇ ਚੱਲਦੇ ਆਂ।
ਚੱਪਾ ਨਾ ਟੁੱਟ ਜੇ।
ਨਹੀਂ ਟੁੱਟਦਾ। ਲਓ ਜੀ, ਆਹ ਲਿਆਂਦੇ ਆਪਣੇ ਕੋਲੇ ਬੱਚੇ ਸਾਰੇ। ਆਹਾ ਨੀਲਾ ਡੱਬਾ, ਦੋ ਰੱਤੇ, ਇੱਕ ਆ ਲਾਲ ਚੀਨਾ ਤੇ ਦੋ ਇੱਕ ਸ਼ਾਹ ਅੱਖੀ ਜੀ, ਇੱਕ ਆ ਚੀਨੀ ਜੀ, ਕਾਲੀ ਚੀਨੀ ਧੌਣ ਜੀ ਦਾ। ਲਓ ਵੀ ਬਾਈ, ਨੋਨਾ ਬਾਈ ਆ ਗਿਆ। ਕਿਵੇਂ ਆ
ਵਧੀਆ ਜੀ।
ਪਾਪਾ? ਤੇ ਨੋਨਾ ਰੰਗ ਲਾਉਂਦੇ ਤੇ ਆਪਾਂ ਬਣਾਉਂਦੇ ਆ ਵੀਡੀਓ,
ਬਾਹ ਵੀ ਉੱਤੇ ਹੀ ਆ।
ਦਿਖਾਉਂਦੇ ਆ ਤੁਹਾਨੂੰ। ਦੋਨੇ ਟੂਸੇ ਕਰਨੇ ਆ ਕਾਲੇ ਸ਼ਾਹ ਅੱਖੀ ਦੇ।
ਪ੍ਰਭ ਖੋਲੇਂਗਾ ਇਹ? ਕੋਈ ਨਾ, ਲਿਬੜ ਜਾਂਦੇ ਹੱਥ।
ਨਹੀਂ ਲਿਬਣ ਤਾਂ ਹੁਣ ਆਪਾਂ ਵੀ ਲਗਾ ਲਾਉਣਾ ਹੀ ਆ ਰੰਗ ਤਾਂ, ਗੱਲ ਤਾਂ ਬੇਵਜ੍ਹਾ। ਜਸਤਾਨੇ ਹੈ ਨਹੀਂ ਚੌਧਰੀ?
ਪਾਟ ਗਈ ਉਦੋਂ।
ਚਲ ਹੁਣ ਲਿਆਵਾਂਗੇ ਫਿਰ ਇੱਥੋਂ ਕੌਲ ਦੀ ਕੰਨੀ ਜੀ।
ਆ ਦੂਜੀ ਲੋੜ ਡੱਕਾ ਫਿਰ ਦੂਜੀ।
ਪਾਸਾ ਘੁਮਾ ਪਾਪਾ।
ਹਾਂ,
ਹੂੰ ਲਓ ਜੀ, ਹੁਣ ਦੂਜੇ ਪਾਸੇ ਕਰਨ ਲੱਗੇ ਸ਼ਾਹ ਅੱਖੀ ਦੇ ਆਪਾਂ ਟੂਸਾ ਹੀ। ਉਧਰ ਕਰਤਾ ਤੇ ਉਹ ਥੋੜ੍ਹਾ ਜਿਹਾ ਸੁੱਕਿਆ ਸੀ ਤੇ ਜਿਹੜਾ ਨਹੀਂ ਸੁੱਕਿਆ ਫਿਰ ਉਹ ਅਸੀਂ ਕਿਹਾ ਨਾਲੇ ਤਾਂ ਹੱਥਾਂ ਨੂੰ ਲੱਗੂ, ਨਾਲੇ ਕਬੂਤਰੀ ਖਰਾਬ ਹੋ ਜੂਗੀ, ਸਾਰੀ ਲਿਬੜ ਜੂ, ਫਿਰ ਅਸੀਂ ਲਿਫਾਫਾ ਚੜ੍ਹਾਤਾ। ਤੇ ਹੁਣ ਦੂਜੇ ਪਾਸੇ ਕਰਦੇ ਆਂ, ਫਿਰ ਅਗਲੇ ਬੱਚੇ ਫੜਦੇ ਆਂ। ਸਾਰਿਆਂ ਦੇ ਅੱਜ ਰੰਗ ਲਾਵਾਂਗੇ ਡਾਈ ਤੇ ਤੁਹਾਨੂੰ ਦਿਖਾਵਾਂਗੇ ਪੂਰਾ ਗਾਡਰ ਗਾਡਰ ਰੰਗ ਲਾਵਾਂਗੇ ਮਿੱਤਰੋ।
ਜਾਂ ਡੱਬਾ ਵੀ ਆ, ਡੱਬਾ ਵੀ
ਵੀਡੀਓ 'ਚ ਬਣੇ ਰਹੋ ਬਸ ਤੁਸੀਂ। ਲਓ ਵੀ ਬਾਈ, ਰੱਤਾ ਫੜ ਲਿਆ ਆਪਾਂ, ਫਿੱਕਾ ਰੱਤਾ, ਤੇ ਇਹਦੀ ਆਪਾਂ ਕਰ ਦਿੰਨੇ ਆ ਪੂਛ। ਬਹੁਤ ਆ।
ਹੂੰ
ਆ। ਪੁੱਠੀਆਂ ਮਾਰਦਾ ਕੀ ਮੈਂ
ਹੂੰ ਲੜੀ ਜਾਂਦੇ, ਆਪਾਂ ਕੀ ਲਾਣਾ।
ਪੁੱਠੀਆਂ ਦਾ ਪਾਪਾ ਲੰਡੇ ਕੇ ਮਾਰਦਾ ਸੀਗਾ ਇੱਕ ਸਾਲਾ, ਵੱਖੀ ਜੀ ਮੋੜ ਕੇ ਥੱਲੇ ਨੂੰ ਹੀ ਆ ਜਾਂਦਾ ਸੀ।
ਹੂੰ
ਆਹੋ,
ਸਿਰਾ ਹੀ ਲਵਾ ਦੀ।
ਦੋ ਵਾਰੀ ਫੜ ਲੈਣਾ ਸੀਗਾ ਐਵੇਂ ਉਹ।
ਨਹੀਂ ਫੜ ਤਾਂ ਲਿੱਤੇ, ਮੁੜ ਕੇ ਆਪਣੇ ਕੋਲੇ ਆ ਕੇ ਬਹਿ ਗਈ ਉਹ ਬਾ ਛੋਰ ਤੇ ਨੇ
ਓਏ ਉਹ ਨਹੀਂ, ਬਾਅਦ ਚ ਤਾਂ ਫੜ ਲਿਆ ਵੀ ਉਹਨੂੰ ਪਹਿਲਾਂ ਹੀ ਫੜ ਲਓ, ਉਹਨੇ ਕਿੰਨੇ ਲੱਕੋਂ ਲਏ।
ਬਹੁਤ ਲੱਤੇ ਤਾਂ।
ਪਾਸਾ ਘੁਮਾ ਮਾੜਾ।
ਮੈਂ ਨਾ ਖਿੱਚ ਲਾ।
ਲਓ ਜੀ, ਇਹਦੀ ਕਰਤੀ ਆਪਾਂ ਪੂਛ ਸਕਾ ਕੇ ਤੁਹਾਨੂੰ ਟਕਾ ਕੇ ਸਾਰੇ ਦਿਖਾਵਾਂਗੇ ਫਿਰ।
ਇਹਨੂੰ ਛੱਡ ਦਈਏ ਕਿ ਹੋਰ ਸਕਾ ਦਈਏ
ਲਓ ਬਾਈ, ਇੱਕ ਲੰਮਾ ਲਾਲ ਚੀਨਾ ਹੋਰ ਪਾ ਲਿਆ, ਝਾਲਰ ਕਰਦੇ ਆ ਇਹਦੀ।
ਯਾਰ? ਵੀਰ ਦਾ ਇਹ ਕਹਿੰਦਾ ਮੈਂ ਨਹੀਂ ਰੰਗ ਲਵਾਉਣਾ।
ਹੂੰ, ਪਾ ਲਿਆ ਫਿਰ ਲੰਮਾ ਤਿੰਨ ਜਣਿਆਂ ਨੇ, ਦੋ ਦਾ ਇੱਧਰ ਏ ਤੇ ਇੱਕ ਬੰਦਾ ਕੈਮਰੇ ਦੇ ਪਿੱਛੇ।
ਅੱਗੇ ਕਹਿੰਦਾ ਮੈਂ ਨਹੀਂ ਯਾਰ ਲਵਾਉਣਾ। ਲੈ ਕੋਈ ਗੱਲ ਆ ਪਾਪਾ?
ਅੜੀ ਕਰਦਾ ਸੀ ਤੇ ਬੰਨ ਲਿਆ ਫਿਰ।
ਹਾਂ, ਅੜੀ ਕਰਦਾ ਸੀਗਾ।
ਮੇਰਾ ਹੁਣ ਤੇਰੇ ਨਾਲ ਦੇ ਇੱਥੇ ਬੜੇ ਬਥੇਰੇ ਹੋਣਗੇ ਹੁਣ। ਮੇਰਾ ਹਨਾ ਕਿਆ ਖਾਣਾ ਕਿਆ ਖਾਈ।
ਮੈਂ ਗਿੱਜ ਜਾਣ ਹੁਣ ਤਾਂ ਸਿੱਧੇ ਘਰੇ ਆ ਜਾਣ ਬਈ।
ਜਿਹੜਾ ਪੂਰਾ ਉੱਡਿਆ ਸੀ ਉਹਨਾਂ ਦਾ, ਜਿਹੜਾ ਪੂਰਾ ਇੱਧਰ ਉੱਡ ਗਿਆ ਸੀ
ਡਾਉਣੇ ਸਾਰੇ ਹਜੇ ਗਜਾਉਣੇ ਆ ਇਹ। ਦੋ ਆ ਬੈਠੇ ਆ,
ਉਹਦਾ ਹੀ ਹੈ।
ਉਹਦਾ ਹੀ ਆ।
ਦੋਵਾਂ ਦੇ ਰੰਗ ਲਾਤਾ ਤਿੰਨਾਂ ਦੇ ਇਹ। ਓਏ
ਹਜੇ ਕੀ ਆਇਆ ਨਹੀਂ ਹਨਾ, ਇਹ ਵੀ ਗਿਆ ਵਾਲਾ ਭੈਣ ਜੀ ਆਪਣੇ ਪੰਜਿਆਂ ਨੂੰ ਪੂਰਾ।
ਲਓ ਬਾਈ, ਰੱਤੇ ਦੇ ਆਪਾਂ ਇੱਕ ਟੂਸਾ ਤਾਂ ਇੱਧਰਲਾ ਕਰਤਾ, ਦੂਜਾ ਵੀ ਕਰ ਦਿੰਦੇ। ਚਾਰ ਚਾਰ ਟੂਸੇ, ਉਹ ਜ਼ਿਆਦੇ ਆ ਗਿਆ ਖੰਭ, ਆਹ ਖੰਭ ਜ਼ਿਆਦੇ ਆ, ਆਹ ਵਾਲਾ।
ਹੂੰ
ਹਾਂ ਹੂੰ,
ਇਹ ਧਿਆਨ ਕਿੱਧਰ ਯਾਰ ਤੁਹਾਡਾ? ਇਹ ਕੰਮ ਨਹੀਂ ਕੋਈ
ਚੱਕੋ ਜੀ ਦੋਨੇ ਟੂਸੇ ਰੱਤੇ ਦੇ। ਟੌਰੀ ਵੀ
ਟੋਰੀ ਇੰਨੀ ਗਈ।
ਮੜੀ ਮੜੀ ਮਾਮੂਲੀ।
ਹੂੰ
ਦੂਸਰੇ ਟੋਰੀ
ਬੱਲੇ ਸ਼ੌਂਕਾਂ ਤੇ। ਹੋਰ ਜੀ।
ਹਾਂ, ਮਾੜੀ ਮਾੜੀ ਸਿੱਧੀ ਹੱਥ ਸਿੱਧੀ।
ਪ੍ਰਭ ਲਾਉਣ ਲੱਗਾ ਵੱਡੀ ਕਬੂਤਰੀ ਦੇ ਰੰਗ ਹਨਾ, ਵੱਡੀ ਹੈ ਨਾ।
ਹਾਂ ਹਾਂ,
ਹਾਂ ਲਓ ਜੀ, ਲਓ ਜੀ, ਖਿੱਚ ਕੇ ਰੱਖੋ ਕੰਮ ਮਿੱਤਰੋ।
ਕੰਮ ਤਾਂ ਬਾਈ ਪੂਰਾ ਖਿੱਚਿਆ ਹੋਇਆ।
ਬਾਕੀ ਉਧਰ ਕਿੰਨਾ ਦੇ ਲਾਇਆ ਆਪਾਂ? ਚਾਰਾਂ ਦੇ। ਬਾਕੀ ਉਹਨਾਂ ਇੱਕ ਵੱਡੀ ਕਬੂਤਰੀ ਦੇ ਜੀ ਮਿੱਤਰੋ, ਇਹਦੇ ਤਾਂ ਕਰਤੀ ਥੱਲੇ ਐ ਝਾਲਰ ਜੀ।
ਵਾਹ ਹੀ ਪਕਾਉਣਾ ਜਿਹੜਾ ਹੈ।
ਦਿਖਾਈ ਪਾਪਾ ਮੜੀ
ਦਿਖਾਈ ਪਾਪਾ ਮੜੀ
ਲੋੜ ਹੀ ਨਹੀਂ ਪਾਸਾ, ਲੋੜ ਹੀ ਨਹੀਂ ਪਾਸਾ।
ਸੈੱਟ। ਲਓ ਬਾਈ, ਐਂਡ ਕਰਾਤੀ।
ਬਾਉ ਕੇ ਵੀ।
ਦਿਖਾ ਦੇ ਨੇੜੇ ਆ ਕੇ ਮਾੜਾ ਇੱਧਰ ਧੁੱਪੇ।
ਲਓ ਜੀ ਦੇਖੋ, ਐਂਡ ਕਰਾਤੀ। ਓਕੇ ਭਰਾ,
ਹਾਂਜੀ,
ਤੁਹਾਨੂੰ ਭੱਠਾ ਜਿਹਾ ਲੱਗਦਾ ਹਨਾ।
ਪੱਠੀ ਆ ਹੈ।
ਪੱਠੀਆਂ ਹੀ ਆ।
ਇਹਦੇ ਵੀ ਲਾਈਏ ਰੰਗ?
ਇਹ ਲਾਉਣਾ ਹੀ ਪੈਣਾ।
ਲੈ ਆ ਕੇ ਲਓ, ਇਹਦੇ ਵੀ ਲਾਉਣਾ ਲਾਉਣਾ ਹੀ ਆ ਪ੍ਰਭੇ ਯਾਰ ਯਾਰ ਬਾਈ ਫਿਰ।
ਇਹਦੇ ਕਿਵੇਂ ਲਾਉਣਾ?
ਹੂੰ ਅੱਠ ਕਰ ਗਏ ਹੈ ਨਾ।
ਅੱਠ ਕਰ ਲਾ, ਅੱਠ ਖੰਭ ਪੂਛ ਦੇ ਬਾਈ ਹੈ,
ਹੂੰ
ਅੱਧੀ ਪੂਛ ਕਰ ਦਿੰਨੇ ਆ।
ਦੇਖ।
ਲਓ ਜੀ,
ਮੈਂ ਤਾਂ ਇਹਨਾਂ ਦੇ ਜੂਆਂ ਕੱਢਣੀਆਂ ਹਜੇ। ਮੈਂ ਨਾ ਆਪਣਾ।
ਲਓ ਬਾਈ, ਇੱਥੇ ਵੀ ਲਾਉਣਾ ਮਾੜਾ, ਲਾ ਦੇ ਫਿਰ। ਸੁਕਾ ਕੇ ਤੁਹਾਨੂੰ ਸਾਰੇ ਦਿਖਾਵਾਂਗੇ, ਫੇਰ ਵੀਡੀਓ the and ਕਰਾਂਗੇ ਬਾਈ। ਚੱਕ ਛਤਰੀਆਂ ਫਿਰ ਇੱਧਰ ਅੰਦਰ ਆ ਵੀ ਖੜਾ ਗਲਾਸ ਯਾਰ ਬਾਈ ਯਾਰ ਦੱਸ ਯਾਰ,
ਇੱਕ ਕਿ ਮੇਰੀ ਮੋਟਰਸਾਈਕਲ ਦੀ ਡਾਟ ਪਾਉਂਦਾ ਹੂੰ।
ਉਹ ਦੋਨੇ ਹੀ ਚੱਕ ਲੈ।
ਇੱਕ ਗਿਆ ਪਾਪੇ।
ਉਹ ਯਾਰ ਦੋਨੇ ਹੀ ਲਾ ਦੇ, ਚੱਲ ਲਾ ਦੇ, ਇੱਕ ਲਾ ਦੇ
ਇਹ ਤਾਂ ਦਸ ਹੋਣੇ ਬਾਕੀ ਫੋਨ ਮਾਰ
ਅੰਦਰ ਕਾ ਦੇ। ਸਾਰੇ ਹੀ ਛੱਡ ਦਿੰਨੇ ਆ, ਸਾਰੇ ਹੀ ਛੱਡ ਦਿੰਨੇ ਆ।
ਆਹੋ, ਆ ਸਾਰੇ ਛੱਡ ਦੇਣੇ ਆ, ਰੰਗ ਲੱਗਿਆ ਵੀ।
ਹੋਰ ਆ ਵੀ ਛੱਡ, ਜਾਲੀ ਚੱਲਿਆ ਧੋਈ ਜਾਂਦਾ ਬਾਈ ਪਾਪਾ ਡਾਈ ਜਿਹਦੀ ਅੱਧੀ ਪੂਛ ਕੀਤੀ ਹੁਣੇ ਕਬੂਤਰੀ ਦੀ। ਉਹ ਦੇਖੋ ਬਈ ਕਿੰਨੀ ਗਾਟਰ ਲੱਗਦੀ ਆ। ਬਾਅਦ ਚ ਵੀ ਤੁਹਾਨੂੰ ਡਾ ਕੇ ਦਿਖਾਉਣਾ ਦੂਜੀ ਫੇਰੀ ਲਾ ਕੇ।
ਛੱਡ ਦਈਏ, ਲਾ ਦਈਏ ਉੱਲਾ
ਆਹ ਦੇਖੋ ਡੱਬਾ ਉਹਨਾਂ ਛੱਡਣਾ ਗਿਆ ਨੈਟ 'ਚ, ਉਹ ਚੱਕ ਡੱਬਾ ਛੱਡਤਾ। ਆ ਜਾ, ਉਹ ਰੱਤਾ ਵੀ ਛੱਡਤਾ ਬਾਈ,
ਉੱਲੇ ਪੈਰੀ।
ਆ ਵੀ ਛੱਡਤਾ। ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਉਹ ਬਹਿ ਜਾ। ਕਮਾਲ ਦੀ ਗੱਲ ਆ ਯਾਰ ਬਈ। ਰੱਤੇ ਦੇਖੋ ਕਿੰਨੀ ਗਾਟਰ ਲੱਗਦੀ ਪੂਛ। ਲਓ ਜੀ,
ਤੂੰ ਚਾਚੇ ਤਾਈ ਦੇ, ਚਾਚੇ ਤਾਈ ਦੇ
ਹਾਂ ਲਓ ਬਾਈ, ਆਹ ਇੱਕ ਪੱਠੀ ਰਹਿ ਗਈ, ਡਾਈ ਖਤਮ ਹੋ ਗਈ ਆ। ਤੇ ਇਹਨਾਂ ਦੇ ਪਾਪਾ ਲਾਈ ਜਾਂਦਾ ਵਾ ਇਕੱਲਾ ਹੀ ਸਫਾਈ ਦੇ ਨਾਲ ਪੂਰੀ। ਤੇ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰ ਦਿੰਦੇ ਹਾਂ। ਮੈਂ ਤੈਨੂੰ ਉਹਨਾਂ ਦੇ ਇੱਥੇ ਪਏ ਆ ਬਾਈ ਮੰਜੇ ਤੇ।
ਪੁਰਾਣਾ ਪਾਪੀ ਹੈ।
ਜਿਹੜੇ ਆਪਣੇ ਚੈਨਲ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਕਿੱਦਾਂ ਲੱਗੀ। ਤੇ ਇਹ ਤੁਹਾਨੂੰ ਡਾ ਕੇ ਵੀ ਪੱਠੇ ਸਾਰੇ ਦਿਖਾਵਾਂਗੇ। ਹਾਂ ਆਪਾਂ ਕਿੱਦਾਂ ਤੋਂ ਕੱਢਣ ਲੱਗ ਗਏ ਫਿਰ, ਕਿੱਦਾਂ ਤੋਂ ਕੱਢਣ ਲੱਗ ਗਏ?
ਹੂੰ ਪਹਿਲੀ ਤਰੀਕ ਤੋਂ ਬਾਅਦ।
ਲੈ ਬਾਈ ਇੱਕ ਅਪ੍ਰੈਲ ਤੋਂ ਬਾਅਦ ਕੱਢਣ ਲੱਗ ਜਾਂਗੇ ਸਾਰੇ, ਵਿਸਾਖੀ ਤੋਂ ਪਹਿਲਾਂ ਪਹਿਲਾਂ, ਤੇ ਸਾਰੇ ਤੁਹਾਨੂੰ ਉੜਦੇ ਦਿਖਾਵਾਂਗੇ।
ਇੱਕ ਅਪ੍ਰੈਲ ਨੂੰ।
ਠੀਕ ਹੈ ਜੀ ਮਿੱਤਰੋ, ਬਾਏ ਵੀ।